ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਲੈਪਰਡ ਜਿਹੜਾ ਹੈ ਖੇਤਾਂ ਦੇ ਵਿੱਚ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਾਫੀ ਅ, ਜ਼ਿਆਦਾ ਮੈਦਾਨੀ ਏਰੀਆ ਦੇ ਵਿੱਚ ਵੀ ਇਸ ਨੂੰ ਕਾਫੀ ਵਾਰ ਜਿਹੜਾ ਹੈ ਉਹ ਦੇਖਿਆ ਗਿਆ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਇਸ ਲੈਪਰਡ ਦੀ, ਤਾਂ ਇਸ ਵੀਡੀਓ ਦੇ ਉੱਤੇ ਜਿਹੜਾ ਹੈ ਡੀਐਫਓ ਵਾਈਲਡ ਲਾਈਫ ਦੇ ਪਰਮਜੀਤ ਜਿਹੜੇ ਨੇ, ਡੀਐਫਓ ਵਾਈਲਡ ਲਾਈਫ ਪਰਮਜੀਤ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵੱਲੋਂ ਅਫਵਾਹ ਜਿਹੜੀ ਹੈ ਉਹ ਫੈਲਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀ ਨਜ਼ਰ ਵਿੱਚ ਇਹ ਮਾਮਲਾ ਆਉਂਦੇ ਹੀ ਅਸੀਂ ਇਸ ਦੇ ਉੱਤੇ ਕਾਰਵਾਈ ਕਰਨ ਦੇ ਲਈ ਟੀਮਾਂ ਜਿਹੜੀਆਂ ਨੇ ਉਹ ਗਠਿਤ ਕੀਤੀਆਂ ਸੀ ਤੇ ਜਿਨ੍ਹਾਂ ਦੇ ਵੱਲੋਂ ਇਹ ਕਾਰਵਾਈ ਕਰਕੇ ਪਤਾ ਕੀਤਾ ਗਿਆ ਕਿ ਇਹ ਲੈਪਰਡ ਨਹੀਂ ਬਲਕਿ ਗੱਦੀ ਕੁੱਤਾ ਹੈ, ਜਿਸ ਦੇ ਵੱਲੋਂ ਜਿਹੜਾ ਹੈ ਖੇਤਾਂ ਦੇ ਵਿੱਚ ਆਮ ਤੌਰ ਤੇ ਜਿਸ ਨੂੰ ਦੇਖਦਾ ਅ, ਜਿਹੜਾ ਦੇਖਿਆ ਗਿਆ ਤੇ ਲੋਕਾਂ ਦੇ ਵੱਲੋਂ ਵੀਡੀਓਜ਼ ਕੈਪਚਰ ਕਰਕੇ ਕਾਫੀ ਜ਼ਿਆਦਾ ਵਾਇਰਲ ਵੀ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਅ, ਅਜਿਹਾ ਵੀ ਦੇਖਣ ਨੂੰ ਮਿਲਿਆ ਸੀ ਕਿ ਇਸ ਵੀਡੀਓ ਦੇ ਨਾਲ ਨਾਲ ਕਿ ਕੁਝ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਇਸ ਲੈਪਰਡ ਨੇ ਜ਼ਖਮੀ ਕੀਤਾ ਹੈ, ਤਸਵੀਰਾਂ ਜਿਹੜੀਆਂ ਨੇ ਵੀ ਵਾਇਰਲ ਹੋਈਆਂ ਸੀ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਸੀ ਤੇ ਨਾਲ ਹੀ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਜਾ ਰਹੀਆਂ ਸੀ। ਤੇ ਜਦੋਂ ਡੀਐਫਓ ਵਾਈਲਡ ਲਾਈਫ ਕਥਲੌਰ ਪਰਮਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਉੱਤੇ ਜਿਹੜੀ ਹੈ ਸਾਡੇ ਵੱਲੋਂ ਅ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਇਹ ਕਾਰਵਾਈ ਜਿਹੜੀ ਹੈ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਪਤਾ ਨਹੀਂ ਚੱਲ ਜਾਂਦਾ ਕਿ ਕਿਸ ਵਿਅਕਤੀ ਦੇ ਵੱਲੋਂ ਇਹ ਵੀਡੀਓ ਤੇ ਇਹ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਸਾਡੇ ਕੋਲ ਇੱਕ ਵਾਰ ਆ ਕੇ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਜਾ ਸਕੇ, ਤਾਂ ਜੋ ਅਸੀਂ ਸਰਕਾਰ ਦੇ ਨਾਲ ਇਸ ਬਾਬਤ ਗੱਲਬਾਤ ਕਰੀਏ ਤੇ ਨੁਕਸਾਨੇ ਗਏ ਵਿਅਕਤੀ ਜਾਂ ਫਿਰ ਅ, ਨੁਕਸਾਨੇ ਗਏ ਇਨਸਾਨਾਂ ਨੂੰ ਜਿਹੜਾ ਹੈ ਅਸੀਂ ਮੁਆਵਜ਼ਾ ਜਿਹੜਾ ਹੈ ਉਹ ਦਵਾ ਸਕੀਏ ਤੇ ਸਰਕਾਰ ਦੇ ਵੱਲੋਂ ਜਿਹੜੀ ਹੈ ਉਹਨਾਂ ਦੀ ਸਹਾਇਤਾ ਵੀ ਕੀਤੀ ਜਾ ਸਕੇ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਡੀਐਫਓ ਪਰਮਜੀਤ ਸਿੰਘ ਦੇ ਨਾਲ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ, ਤੇ ਇੱਕ ਵਾਰ ਦੇਖ ਲੈਂਦੇ ਹਾਂ ਤਸਵੀਰਾਂ ਤੇ ਦੇਖ ਲੈਂਦੇ ਹਾਂ ਵਾਇਰਲ ਵੀਡੀਓ।
ਹਾਂ, ਬਿਲਕੁਲ, ਸਾਡੇ ਕੋਲ ਵੀ ਉਹ ਆਪਣੇ ਜਿਹੜੀ ਵਾਇਰਲ ਵੀਡੀਓ ਆਈ ਆ, ਲੇਕਿਨ ਸਾਡੇ ਕੋਲ ਅਹ, ਜ- ਜੋ ਹੈਗਾ ਵੀ ਇਸ ਪਤਾ ਲੱਗਣ ਤੇ ਵੀ ਉਹ ਤੁਹਾਡੇ ਹੀ ਚੈਨਲ ਵੱਲੋਂ ਫਿਰ ਤਸਦੀਕ ਵੀ ਕੀਤਾ ਗਿਆ ਔਰ ਸਰਪੰਚ ਵੱਲੋਂ ਤਸਦੀਕ ਕੀਤਾ ਗਿਆ ਵੀ ਇਹ ਜਿਹੜਾ ਹੈਗਾ ਵਾ, ਇਹ ਜਿਹੜੀ ਵੀਡੀਓ ਆ, ਇਹ ਗੱਦੀ ਕੁੱਤਾ, ਨਾ ਕਿ ਕੋਈ ਬਾਘ ਜਾਂ ਕੋਈ ਚੀ- ਚੀਤਾ ਜਾਂ ਲੈਪੜ ਆ, ਕਿਉਂਕਿ ਲੈਪੜ ਆਪਣੇ ਇੱਥੇ ਪਾਇਆ ਜਾਂਦਾ, ਬਾਘ ਜਾਂ ਚੀਤਾ ਆਪਣੇ ਇੱਥੇ ਨਹੀਂ ਪਾਇਆ ਜਾਂਦਾ। ਤੇ ਲੇਕਿਨ ਉਹ ਜੋ ਉਹਨਾਂ ਤੋਂ ਕਨਫਰਮੇਸ਼ਨ ਹੋ ਗਈ ਆ ਵੀ ਇਹ ਜਿਹੜਾ ਅਪ- ਹੈਗਾ ਵਾ ਗੱਦੀ ਕੁੱਤਾ ਵਾ, ਤੇ ਇਸ ਕਰਕੇ ਉਹਨਾਂ ਇਹ ਤੋਂ ਡਰਨ ਦੀ ਲੋੜ ਨਹੀਂ ਹੈਗੀ। ਔਰ ਜ਼ਿਆਦਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਜੋ ਵੀ ਕੋਈ ਖ- ਇਹੋ ਜਿਹੀ ਖਬਰ ਹੁੰਦੀ ਹੈ, ਸਿੱਧੀ ਸਾਡੇ ਨਾਲ ਸ਼ੇਅਰ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ, ਅਸੀਂ ਉਸ 'ਤੇ ਜਿਹੜੇ ਆ ਵਾ ਕਾਰਵਾਈ ਕਰਕੇ ਉਹਨੂੰ ਉਹ- ਉਹ ਆਪਣਾ ਤੁਹਾਡੀ ਜਾਨ ਮਾਲ ਦੀ ਰੱਖਿਆ ਕਰਾਂਗੇ।
ਸਰ, ਇੱਕ ਹੋਰ ਵੀ ਫੋਟੋਸ ਵਾਇਰਲ ਹੋਈ ਹੈ ਕਿ ਉਹਨਾਂ 'ਤੇ ਹਮਲੇ ਕੀਤੇ ਕੁਝ ਲੋਕਾਂ ਦੀ ਫੋਟੋਸ ਹੋਈਆਂ ਵਾਇਰਲ।
ਬਿਲਕੁਲ, ਉਹ ਅਹ, ਉਸੇ ਪਿੰਡ ਦੀ ਦੱਸੀ ਜਾ ਰਹੀ ਹੈ, ਲੇਕਿਨ ਸਰਪੰਚ ਸਾਹਿਬ ਵੱਲੋਂ ਅ, ਉਸ ਪਿੰਡ ਦੇ ਸਰਪੰਚ ਔਰ ਦੂਸਰੇ ਇੱਕ ਦੋ ਪਿੰਡਾਂ ਦੇ ਸਰਪੰਚਾਂ ਵੱਲੋਂ ਕਿਹਾ ਗਿਆ ਵੀ ਇਹ ਜਿਹੜੀ ਘਟਨਾ ਜੀ ਸਾਡੇ ਪਿੰਡਾਂ ਦੇ ਵਿੱਚ ਨਹੀਂ ਹੋਈ, ਇਹ ਵੀ ਵੀਡੀਓ ਵਾਇਰਲ ਜਿਹੜੀ ਵੀਡੀਓ ਉਹ ਸ਼ੋਅ ਕੀਤੀ ਜਾ ਰਹੀ ਹੈ। ਹਾਂ, ਇਹ ਕਿਸੇ ਇੱਕ ਬੰਦੇ ਨੇ ਆਡੀਓ ਪਾਈ ਆ ਜਿਹਦੇ ਵਿੱਚ ਕੋਈ ਰਿਪਿਊਟਡ ਪਰਸਨ ਆ ਜਿਹੜਾ ਤੁਹਾਡਾ ਇੱਥੋਂ ਦਾ, ਉਹ ਉਹਨਾਂ ਵੱਲੋਂ ਕਿਹਾ ਗਿਆ ਵੀ ਸਤਰਕ ਰਿਹਾ ਜਾਵੇ, ਤੇ ਉਹ ਜਿਹੜੀ ਆਡੀਓ ਜਿਹੜੀ ਉਹ ਵੀ ਗਲਤ ਉਹਦੇ ਵੱਲੋਂ ਪਾਈ ਗਈ ਆ। ਤੇ ਸਾਡੇ ਵੱਲੋਂ ਉਸ ਸੰਬੰਧੀ ਜਿਹੜੀ ਆ ਆਪਣੇ ਜੇ ਜੇਕਰ ਉਹਨੂੰ ਅਸੀਂ ਫੋਨ ਕੀਤਾ, ਲੇਕਿਨ ਉਹਨੇ ਫੋਨ ਸਾਡਾ ਪਿਕ ਨਹੀਂ ਕੀਤਾ, ਚੱਕਿਆ ਨਹੀਂ ਗਾ, ਤੇ ਸਾਡੇ ਵੱਲੋਂ ਜਿਹੜੀ ਹੈਗੀ ਉਹ 'ਤੇ ਵਿਰੋਧ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਊ। ਔਰ ਜੋ ਵਾਇਰਲ ਵੀਡੀਓ ਆ ਜਿਹੜੀ ਉਹ ਵੀ ਅਸੀਂ ਜਿਹੜੀ ਆ ਸੈੱਲ ਨੂੰ ਭੇਜਾਂਗੇ ਤੇ ਉਹ ਚੈੱਕ ਕਰਕੇ ਤੇ ਇਹਦੀ ਤਹਿ ਤੱਕ ਅਸੀਂ ਜਾ ਕੇ ਇਹਦੀ ਜਿਹੜੀ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.